ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਉਹ ਜਿੱਦਾਂ ਪਿੰਡਾਂ ਦੇ ਵਿੱਚ ਰੂੜੀਆਂ ਵਗੈਰਾ ਲੱਗੀਆਂ ਹੁੰਦੀਆਂ ਨਾ, ਤੇ ਉਹਦੇ ਵਿੱਚ ਨਾ ਇੱਕ ਵਾਰੀ ਕਿਸੇ ਨੇ ਇੱਥੇ ਆਹ ਜਿਹੜਾ ਸੀਗਾ ਬੂਟਾ ਸੀਗਾ, ਉਹ ਸੁੱਟ ਦਿੱਤਾ। ਨਾਲ ਹੀ ਘਰ ਆ ਤੇ ਬਾਈ ਨੇ ਚੱਕ ਕੇ ਜਿਹੜਾ ਉਹ ਇੱਥੇ ਨਾ ਥੋੜ੍ਹੀ ਸੈਟਿੰਗ ਕਰਤੀ ਤੇ ਥੱਲਿਓਂ ਇਸ ਤਰ੍ਹਾਂ ਇਹ ਦੇਖਿਓ ਕਰਾਂ। ਤੇ ਬਾਈ ਇਹ ਟਾਈਮ ਲੈ ਕੇ ਆਪਦਾ ਨਾ, ਕਾਫੀ ਟਾਈਮ ਲੱਗ ਗਿਆ ਇਹਨੂੰ। ਫਿਰ ਨਾ ਹੁਣ ਇਹਨੇ ਜਿਹੜਾ ਰੂਪ ਧਾਰਨ ਕੀਤਾ, ਆਹ ਵਾਲਾ ਰੂਪ ਧਾਰਨ ਕਰ ਲਿਆ। ਵਿੱਚੋਂ ਇੱਕ ਵੱਡਾ ਸਾਰਾ ਡੰਡਾ ਜਿਹਾ ਨਿਕਲਿਆ। ਡੰਡੇ ਦੇ ਵਿੱਚੋਂ ਜਿਹੜੇ ਛੋਟੇ ਛੋਟੇ ਜਿੱਦਾਂ ਬਰੋਕਲੀ ਗੋਭੀ ਹੁੰਦੀ ਆ, ਉੱਦਾਂ ਦੀ ਮਤਲਬ ਚੀਜ਼ਾਂ ਦੀਆਂ ਜਿਹੜੇ ਇਹਨੂੰ ਲੱਗੇ ਆ, ਫੁੱਲ ਲੱਗਿਆ ਜਾਂ ਕੀ ਹੈਗਾ, ਉੱਪਰ ਤੱਕ ਦੇਖਿਓ। ਇੱਥੋਂ ਤੱਕ ਇੰਨਾ ਲੰਮਾ ਹੋ ਚੁੱਕਿਆ। ਉੱਪਰੋਂ ਦੇਖਿਓ ਜਮਾਂ ਉੱਪਰ ਤੋਂ, ਤੇ ਆਹ ਵਾਲੀ ਚੀਜ਼ ਆ। ਇੱਕ ਤਾਂ ਬੂਟਾ ਕੱਸਦਾ ਤੇ ਇਹਨੂੰ ਹੁਣ ਫੁੱਲ ਲੱਗਣਗੇ ਕਿ ਨਹੀਂ ਲੱਗਣਗੇ ਜਾਂ ਕੀ ਕੀ ਚੀਜ਼ ਆ ਇਹ, ਇਹਦੇ ਬਾਰੇ ਜ਼ਰੂਰ ਕਮੈਂਟਾਂ ਵਿੱਚ ਕਮੈਂਟ ਕਰਕੇ ਦੱਸਿਓ। ਤੁਹਾਨੂੰ ਮੈਂ ਕਲੋਜ਼ ਕਰਕੇ ਵੀ ਦਿਖਾਉਂਦਾ ਥੋੜ੍ਹਾ ਜਿਹਾ, ਜਿਹੜੇ ਆਹ ਬਰੋਕਲੀ ਟਾਈਪ ਦਾ ਜਿੱਦਾਂ ਗੋਭੀ ਹੁੰਦੀ ਆ, ਇਹ ਆਹ ਵਾਲੀ ਚੀਜ਼ ਆ। ਜੇ ਕਿਸੇ ਵੀਰ ਨੂੰ ਪਤਾ ਤਾਂ ਇਹਦੇ ਬਾਰੇ ਜ਼ਰੂਰ ਦੱਸਿਓ। ਧੰਨਵਾਦ ਜੀ।